ਤਾਂ ਮੈਂ ਧੰਨਵਾਦ ਕਰਦਾ ਪ੍ਰੈਸ ਕਲੱਬ ਸੁਨਾਮ ਦਾ, ਸਾਡੇ ਛੋਟੇ ਜਿਹੇ ਸੱਦੇ ਤੁਸੀਂ ਹਾਜ਼ਰ ਆਏ ਹੋ। ਸੋ ਦੇਖੋ, ਅੱਜ ਕੱਲ੍ਹ ਜੋ ਦੌਰ ਆ ਨਸ਼ੇ ਦਾ, ਉਸ ਕਰਕੇ ਵਾਰਦਾਤਾਂ ਚੋਰੀਆਂ ਵੱਧ ਗਈਆਂ, ਪਰ ਪੁਲਿਸ ਉਹਦੇ ਲਈ ਬਹੁਤ ਐਕਟਿਵਲੀ ਕੰਮ ਕਰ ਰਹੀ ਹੈ। ਸੁਨਾਮ ਦੇ ਵਿੱਚ ਵੀ ਜਿਵੇਂ ਸਮੇਂ-ਸਮੇਂ ਤੇ ਕੋਈ ਚੋਰੀਆਂ ਹੋਈਆਂ ਸੀ, ਇਹਦੇ ਵਿੱਚ ਵੀ ਅਸੀਂ ਇੱਕ FIR ਦਰਜ ਕੀਤੀ ਸੀ 29/7/24 ਨੂੰ ਚੋਰੀ ਦੇ ਸਬੰਧ ਵਿੱਚ, ਜਿਹਦੇ ਸਬੰਧ ਵਿੱਚ SHO Sunam ਪ੍ਰਤੀਕ ਜਿੰਦਲ ਜੀ ਨੇ ਬਹੁਤ ਵਧੀਆ ਕੰਮ ਕੀਤਾ, ਜਿਹਦੇ ਵਿੱਚ ਇੱਕ ਦੋਸ਼ੀ ਨੂੰ ਫੜ ਕੇ ਉਸ ਪਾਸੋਂ ਮੋਬਾਈਲ, ਲੈਪਟਾਪ ਔਰ ਹੋਰ ਵੀ ਸਮਾਨ ਜਿਹੜਾ ਉਹ ਕੋਲੋਂ ਬਰਾਮਦ ਕੀਤਾ ਔਰ ਫਰਦਰ ਉਹਦਾ ਅਸੀਂ 2 ਦਿਨ ਦਾ ਪੁਲਿਸ ਰਿਮਾਂਡ ਲਿਆ ਔਰ ਸਾਨੂੰ ਉਮੀਦ ਆ ਵੀ ਉਹਦੇ ਵਿੱਚ ਹੋਰ ਵੀ ਅਸੀਂ ਬਰਾਮਦਗੀ ਕਰਾਂਗੇ।
ਡਿਪਟੀ ਸਾਹਿਬ, ਜਿਵੇਂ ਹੋਰ ਵੀ ਹੋਰ ਘਟਨਾਵਾਂ ਹੋਈਆਂ ਨੇ ਤੇ ਉਹਨਾਂ 'ਚ ਕੋਈ ਹੋਰ ਵੀ ਤੁਸੀਂ ਕੋਈ ਤਹਿ ਤੱਕ ਪਹੁੰਚੇ ਹੋ?
ਹਾਂ, ਸਾਡਾ ਚੱਲ ਰਿਹਾ ਜੀ। ਦੇਖੋ, ਜਿਵੇਂ CCTV ਥਾਂ ਥਾਂ ਕੈਮਰੇ ਲੱਗੇ ਹੋਏ ਨੇ, ਅਸੀਂ ਉਹਨਾਂ ਨੂੰ ਖੰਗਾਲ ਕੇ ਉਹਨਾਂ ਦੇ ਵਿੱਚ ਜੋ ਵੀ ਐਕਟੀਵਿਟੀਜ਼ ਨੇ, ਰਾਤ ਵੇਲੇ ਜੋ ਕੋਈ ਚੋਰੀ ਹੋਈ ਆ ਜਾਂ ਕੋਈ ਹੋਰ ਐਕਟੀਵਿਟੀ ਆ, ਕੋਈ ਦੁਕਾਨਾਂ ਭੰਨੀਆਂ ਗਈਆਂ ਨੇ, ਉਹਦੇ ਸੰਬੰਧ ਵਿੱਚ ਅਸੀਂ CCTV footage ਕਢਾਈ ਆ ਔਰ ਉਹਦੇ ਤੋਂ ਉਮੀਦ ਆ ਵੀ ਸਾਨੂੰ ਜਿਹੜੀਆਂ ਹੋਰ ਵੀ ਚੋਰੀਆਂ ਜਿਹੜੀਆਂ ਟਰੇਸ ਹੋ ਸਕਦੀਆਂ।
ਡਿਪਟੀ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਵੀ ਚੋਰੀਆਂ ਦੇ ਪਿੱਛੇ ਕੀ ਕਾਰਨ ਹੈ?
ਦੇਖੋ ਜੀ, ਅੱਜ ਦੇ ਜਿਹੜੇ ਹਾਲਾਤ ਆ, ਮੋਸਟਲੀ ਸਾਡੀਆਂ ਨਸ਼ੇ ਦੀਆਂ ਜਿਹੜੀਆਂ ਕਾਰਵਾਈਆਂ ਵੱਧ ਗਈਆਂ ਨਸ਼ੇ ਕਾਰਨ ਔਰ ਡਿਮਾਂਡਸ ਵੱਧ ਗਈਆਂ ਸਾਡੀਆਂ, ਜਿਹੜਾ ਰਾਤੋਂ ਰਾਤ ਪੈਸਾ ਹਾਸਲ ਕਰਨ ਦੀ ਉਹ ਵੀ ਵੱਧ ਗਈ, ਉਹਦੇ ਕਰਕੇ ਵੀ ਚੋਰੀਆਂ ਵੱਧ ਗਈਆਂ ਨੇ। ਪਰ ਜ਼ਿਆਦਾਤਰ ਜਿਹੜਾ ਉਹ ਨਸ਼ੇੜੀ ਕਿਸਮ ਦੇ ਜਿਹੜੇ ਲੋਕ ਨੇ, ਉਹ ਨਸ਼ੇ ਦੀ ਪੂਰਤੀ ਲਈ ਚੋਰੀਆਂ ਕਰ ਰਹੇ।
ਤੇ ਨਸ਼ੇ ਨੂੰ ਲੈ ਕੇ ਕਿਸ ਤਰ੍ਹਾਂ ਦਾ ਤੁਹਾਡੇ ਉਪਰਾਲੇ ਨੇ ਜੀ?
ਦੇਖੋ, ਅਸੀਂ ਮਾਨਯੋਗ DI ਸਾਹਿਬ, SSP ਸਾਹਿਬ ਸੰਗਰੂਰ, ਉਹਨਾਂ ਵੱਲੋਂ ਸਾਰੇ ਜੀਓ ਸਾਹਿਬਾਨ, ਜਿਹੜੇ DSP ਨੇ, ਉਹਨਾਂ ਨੂੰ ਇੱਕ ਇੱਕ ਥਾਣਾ ਵੰਡ ਕੇ ਦਿੱਤਾ ਹੋਇਆ, ਜਿਹਦੇ ਵਿੱਚ ਅਸੀਂ ਡੇਲੀ ਐਂਟੀ ਡਰੱਗ ਜਿਹੜੇ ਸੈਮੀਨਾਰ ਕਰ ਰਹੇ ਹਾਂ ਔਰ ਉਹਦੇ ਵਿੱਚ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਜਿਹੜਾ ਕੋਈ ਨਸ਼ਾ ਕਰਦੇ ਨੇ ਵੀ ਇਹਦੇ ਜੋ ਮਾੜੇ ਪ੍ਰਭਾਵ ਨੇ। ਸੈਕੰਡਲੀ, ਉਹਦੇ ਵਿੱਚ ਅਸੀਂ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਕਮੇਟੀਆਂ ਬਣਾਈਆਂ ਜਾਣ। ਕਮੇਟੀਆਂ ਜਿਹੜੀਆਂ ਉਹ ਨਸ਼ਾ ਕਰਨ ਵਾਲੇ ਔਰ ਜਿਹੜੇ ਵੇਚ ਰਹੇ ਨੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਸਾਡੇ ਤੱਕ ਪਹੁੰਚ ਕਰਨ, ਤਾਂ ਜੋ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰ ਸਕੀਏ। ਔਰ ਲੋਕ ਇਸ ਦੇ ਵਿੱਚ ਸਾਨੂੰ ਪੂਰਾ ਸਹਿਯੋਗ ਦੇ ਰਹੇ ਨੇ ਔਰ ਸਾਨੂੰ ਉਮੀਦ ਆ ਕਿ ਜਲਦੀ ਅਸੀਂ ਇਹ ਜਿਹੜਾ ਨਸ਼ੇ ਦਾ ਛੇਵਾਂ ਦਰਿਆ ਚੱਲ ਰਿਹਾ, ਇਹਨੂੰ ਠੱਲ ਪਾਉਣ ਵਿੱਚ ਕਾਮਯਾਬ ਹੋਵਾਂਗੇ।
ਤੇ ਜਿਹੜੇ ਇਹ ਲੁੱਟਾਂ ਖੋਹ ਮੋਬਾਈਲ ਵਾਲੇ ਫੜੇ ਨੇ ਜੀ, ਇਹਨਾਂ ਦੇ ਕੀ ਕੀ ਵੇਰਵੇ ਨੇ ਜੀ?
ਹਾਂ, ਇਹਦੇ ਵਿੱਚ ਇੱਕ ਤਾਂ ਹੈ ਜੀ ਅਭਿਸ਼ੇਕ ਉਰਫ ਅਭੀ ਹੈ, ਪੁੱਤਰ ਜੋਨੀ। ਇਹ ਕਿਰਾਏਦਾਰ ਆ, ਕੋਈ ਮੀਤੇ ਚੰਦਰ ਦੇ ਇੱਥੇ ਮਕਾਨ ਵਿੱਚ ਰਹਿ ਰਿਹਾ ਸੀ ਸੁਨਾਮ ਦੇ ਵਿੱਚ। ਇਹ ਅਤੇ ਲੱਕੀ ਖੰਨਾ ਪੁੱਤਰ ਰਾਜਕੁਮਾਰ ਆ, ਇਹ ਕਚਹਿਰੀ ਬੈਕ ਸਾਈਡ ਇੱਥੇ ਸੁਨਾਮ ਵਿੱਚ ਰਹਿ ਰਿਹਾ। ਇਹਦੇ ਸੰਬੰਧੀ ਓਕੇ। ਔਰ ਇਹਨਾਂ ਦੇ ਨਾਲ ਇੱਕ ਇਹਨਾਂ ਦਾ ਸਾਥੀ ਹੈ ਵਿਸ਼ਾਲ, ਔਰ ਉਹਦੇ ਬਾਰੇ ਵੀ ਅਸੀਂ ਕਰ ਰਹੇ ਹਾਂ ਔਰ ਉਹਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਕੇ ਔਰ ਉਹਦੇ ਤੋਂ ਵੀ ਪੁੱਛਗਿੱਛ ਕਰਕੇ।
ਇਹਨਾਂ ਤੋਂ ਕੀ ਕੁਝ ਬਰਾਮਦ ਕੀਤਾ?
ਇੱਕ ਉਹਨਾਂ ਤੋਂ ਮੋਟਰਸਾਈਕਲ ਵੀ ਬਰਾਮਦ ਹੋਇਆ ਜਿਹਦੇ ਤੇ ਲੁੱਟਾਂ ਖੋਹਾਂ ਕਰਦੇ ਸੀ ਔਰ ਹੋਰ ਵੀ ਸਾਨੂੰ ਜਿਹੜਾ ਹੈ ਉਮੀਦ ਆ ਵੀ ਅਸੀਂ ਇਹਨਾਂ ਤੋਂ ਬਰਾਮਦਗੀ ਕਰਾਵਾਂਗੇ।
ਸਰ, ਇਹਨਾਂ ਨੇ ਕਿੰਨੀਆਂ ਵਾਰਦਾਤਾਂ ਕੀਤੀਆਂ ਨੇ?
ਹਾਲ ਦੀ ਘੜੀ ਤਾਂ ਇਹੀ ਮੰਨੇ ਨੇ ਜੀ। ਇਸ ਤੋਂ ਇਲਾਵਾ ਅਸੀਂ 2 ਦਿਨ ਦਾ ਪੁਲਿਸ ਰਿਮਾਂਡ ਲਿਆ ਔਰ ਫਰਦਰ ਵੀ ਇਹ ਸਾਨੂੰ ਉਮੀਦ ਆ ਵੀ ਹੋਰ ਵੀ ਮੰਨਣਗੇ। ਉਹਦੇ ਲਈ ਤੁਹਾਨੂੰ ਵੱਖਰੇ ਤੌਰ ਤੇ ਅਸੀਂ ਜਿਹੜਾ ਜਾਣਕਾਰੀ ਦੇਵਾਂਗੇ।
ਠੀਕ।